ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੇ ਵਿੱਚ ਆਏ ਹੋਏ ਹਾਹੇ ਵਾਲੇ ਸ਼ਬਦ ਜਿਹੜੇ ਹਨ, ਜਿਨ੍ਹਾਂ ਦੇ ਪਿੱਛੇ ਹਾਹਾ ਲੱਗਦਾ ਤੇ ਉਹਨਾਂ ਦੇ ਹਾਹੇ ਨੂੰ ਸਿਹਾਰੀ ਲੱਗਦੀ ਜਿਹੜੀ, ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਕਿਉਂਕਿ ਬਹੁਤੀਆਂ ਸੰਗਤਾਂ ਹਾਹੇ ਨੂੰ ਸਿਹਾਰੀ ਛੱਡ ਜਾਂਦੀਆਂ ਜਾਂ ਮਨ ਵਿੱਚ ਸ਼ੰਕਾ ਹੁੰਦਾ ਲਾਉਣੀ ਆ ਜਾਂ ਨਹੀਂ ਲਾਉਣੀ। ਆਪਾਂ ਪਹਿਲਾਂ ਦੱਸਿਆ ਸੀ ਹਾਹੇ ਨੂੰ ਔਂਕੜ, ਉਹਦੀ ਸਪੈਸ਼ਲ ਵੀਡੀਓ ਬਣਾ ਕੇ ਆਪ ਜੀ ਨੂੰ ਦੱਸਣਾ ਕੀਤਾ ਸੀ ਕਿ ਹਾਹੇ ਨੂੰ ਜਿਹੜਾ ਔਂਕੜ ਹੈ ਉਹ ਉਸ ਦਾ ਕਿਵੇਂ ਉਚਾਰਨ ਕਰਨਾ ਹੈ। ਅੱਜ ਆਪਾਂ ਇਹ ਸ਼ਬਦ ਲਿਖੇ ਨੇ, ਇਹ ਸਾਰੇ ਗੁਰਬਾਣੀ ਦੇ ਵਿੱਚ ਆਉਂਦੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਤੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਲਿਖੇ ਹੋਏ ਸ਼ਬਦ, ਜਿੱਥੇ ਵੀ ਇਹ ਸ਼ਬਦ ਆਵੇ, ਕੱਕਾ ਮੰਮਾ ਲੱਲੇ ਲਾਂ ਹਾਹੇ ਸਿਆਰੀ। ਸੰਗਤਾਂ ਪੜ੍ਹਦੀਆਂ ਹੈ ਕਮਲਾਹੇ, ਕਮਲਾਹੇ ਇਸ ਦਾ ਉਚਾਰਨ ਨਹੀਂ ਹੈ, ਇਸ ਦਾ ਉਚਾਰਨ ਹੈ ਕਮਲੇਹ, ਕਮਲੇਹ। ਲੱਲੇ ਲਾਂ ਤੇ ਹਾਹੇ ਨੂੰ ਸਿਹਾਰੀ, ਹਾਹੇ ਸਿਹਾਰੀ ਹੇ, ਇੰਨੀ ਕੁ ਆਵਾਜ਼ ਕੱਢਣੀ ਹੈ। ਜੇ ਆਪਾਂ ਪੜ੍ਹਦੇ ਹਾਂ ਕਮਲੇਹ, ਕਮਲੇਹ ਦਾ ਫਿਰ ਹਾਹੇ ਨੂੰ ਲਾਂ ਲੱਗਦੀ ਹੈ, ਇੱਥੇ ਲੱਗੀ ਸਿਹਾਰੀ ਹਾਹੇ ਨੂੰ, ਉਚਾਰਨ ਹੋਵੇਗਾ ਕਮਲੇਹ, ਕਮਲੇਹ ਇਸ ਤਰ੍ਹਾਂ। ਅੱਗੇ ਆ ਗਿਆ ਛੱਛੇ ਕੰਨਾ ਵਾਹ ਵਾਹ ਰਾੜੇ ਬਿਹਾਰੀ ਈੜੀ ਲਾਂ ਹਾਹੇ ਨੂੰ ਸਿਹਾਰੀ, ਛਾਵੜੀ ਇਹ, ਛਾਵੜੀ ਇਹ, ਇਸ ਤਰ੍ਹਾਂ ਛਾਵੜੀ ਇਹ, ਜਿਹੜੀ ਹਾਹੇ ਨੂੰ ਸਿਹਾਰੀ ਹੈ ਇਸ ਇਹ ਉਚਾਰਨ ਹੋਵੇਗੀ। ਹਾਹੇ ਨੂੰ ਸਿਹਾਰੀ, ਹਾਹੇ ਨੂੰ ਔਂਕੜ, ਹਾਹੇ ਨੂੰ ਦਲੈਂਕੜ, ਇਹ ਉਚਾਰਨ ਹੋਣਗੀਆਂ। ਅੱਗੇ ਆਉਂਦਾ ਹੈ ਰਾਰੇ ਹੋੜਾ ਹਾਹੇ ਨੂੰ ਸਿਹਾਰੀ। ਇੱਥੇ ਸੰਗਤਾਂ ਪੜ੍ਹਦੀਆਂ ਰੋਹੀ, ਰੋਹੀ ਬਿਹਾਰੀ ਦੇ ਨਾਲ ਹੁੰਦਾ ਹੈ, ਤੇ ਇਹ ਜਿਹੜੀ ਰਾਰੇ ਨੂੰ ਸਿਹਾਰੀ ਲੱਗੀ ਇਹ ਉਚਾਰਨ ਹੋਵੇਗੀ ਰੋਹੀ, ਰੋਹੀ, ਇਸ ਤਰ੍ਹਾਂ ਪੜ੍ਹਨਾ ਹੈ ਰੋਹੀ, ਹਾਹੇ ਨੂੰ ਸਿਹਾਰੀ। ਜੇ ਆਪਾਂ ਪੜ੍ਹਦੇ ਹਾਂ ਰੋਹੇ, ਰੋਹੇ ਹਾਹੇ ਨੂੰ ਲਾਂ ਲੱਗਦੀ ਹੈ ਰੋਹੇ, ਇਹ ਜਲਦੀ ਦੇ ਨਾਲ ਪੜ੍ਹਨਾ ਹੈ। ਛੋਟੀ ਮਾਤਰਾ ਹੋਣ ਕਰਕੇ ਆਪਾਂ ਇਹਨੂੰ ਥੋੜ੍ਹੀ ਮਾਤਰਾ ਲੰਮੀ ਕਰਨਾ ਹੈ ਕਿ ਰੋਹੇ, ਇਸ ਤਰ੍ਹਾਂ ਰੋਹੇ। ਅੱਗੇ ਆਉਂਦਾ ਭੱਬੇ ਕੰਨਾ ਹਾਹੇ ਸਿਆਰੀ, ਪਾਹੇ, ਪਾਹੇ, ਇਸ ਤਰ੍ਹਾਂ ਪੜ੍ਹਨਾ, ਪਾਹੇ ਨਹੀਂ ਪੜ੍ਹਨਾ, ਪਾਹੇ ਹਾਹੇ ਨੂੰ ਲਾਂ ਲੱਗਦੀ, ਕਿਉਂਕਿ ਇੱਕ ਦੀਰਘ ਮਾਤਰਾ ਹੁੰਦੀ ਹੈ, ਇੱਕ ਲਘੂ ਮਾਤਰਾ ਹੁੰਦੀ ਹੈ। ਇੱਕ ਦੀ ਆਵਾਜ਼ ਲੰਮੀ ਨਿਕਲਣੀ ਹੈ, ਇੱਕ ਦੀ ਛੋਟੀ ਨਿਕਲਣੀ ਹੈ। ਪਾਹੇ ਇਸ ਤਰ੍ਹਾਂ ਪਾਹੇ।
ਅੱਗੇ ਹੈਗਾ ਊੜੇ ਔਂਕੜ ਗੱਗੇ ਕੰਨਾ ਹਾਹੇ ਸਿਆਰੀ, ਉਗਾਹੇ, ਉਗਾਹੇ, ਇਸ ਤਰ੍ਹਾਂ, ਕਿਉਂਕਿ ਗੱਗੇ ਨੂੰ ਕੰਨਾ ਇਹ ਲੰਮਾ ਹੋਣਾ ਹੈ, ਹਾਹੇ ਨੂੰ ਸਿਹਾਰੀ ਜਿਹੜੀ ਇਹ ਛੋਟੀ ਮਾਤਰ ਹੈ, ਇਸ ਦੀ ਆਵਾਜ਼ ਥੋੜ੍ਹੀ ਨਿਕਲਣੀ ਹੈ। ਉਗਾਹੇ, ਉਗਾਹੇ, ਇਸ ਤਰ੍ਹਾਂ। ਨੰਨੇ ਨੂੰ ਬਿਹਾਰੀ ਆ ਤੇ ਹਾਹੇ ਨੂੰ ਸਿਹਾਰੀ ਆ, ਇਸ ਦਾ ਉਚਾਰਨ ਹੋਵੇਗਾ ਨੀਹ, ਨੀਹ, ਇਸ ਤਰ੍ਹਾਂ। ਇਸ ਦਾ ਇਹਨੂੰ ਇਸ ਤਰ੍ਹਾਂ ਨਹੀਂ ਪੜ੍ਹਨਾ ਕਿ ਨੀਹ, ਨੀਹ ਜੇ ਪੜ੍ਹਾਂਗੇ ਤੇ ਫਿਰ ਹਾਹਾ ਮੁਕਤਾ ਹੋ ਜਾਂਦਾ, ਜਿਹੜੀ ਹਾਹੇ ਨੂੰ ਸਿਹਾਰੀ ਲੱਗੀ ਇਹ ਕੱਟੀ ਜਾਵੇਗੀ। ਨਹੀਂ, ਨੀਹ, ਨਾਹੇ, ਇਸ ਤਰ੍ਹਾਂ ਨਹੀਂ ਪੜ੍ਹਨਾ। ਜੇ ਨਾਹੇ ਪੜ੍ਹਦੇ ਆ ਤੇ ਹਾਹੇ ਨੂੰ ਲਾਂ ਲੱਗਦੀ, ਜਲਦੀ ਦੇ ਨਾਲ ਪੜ੍ਹਨਾ ਨੀਹ, ਨੀਹ, ਇਸ ਤਰ੍ਹਾਂ ਪੜ੍ਹਨਾ। ਅੱਗੇ ਆ ਜਾਓ, ਪੱਪਾ ਨੰਨੇ ਕੰਨਾ ਹਾਹੇ ਸਿਆਰੀ, ਇਸ ਦਾ ਉਚਾਰਨ ਹੈ ਪਨਾਹੇ, ਪਨਾਹੇ, ਇੰਨਾ ਕੁ। ਜੇ ਆਪਾਂ ਇਹਨੂੰ ਲੰਮਾ ਕਰਦੇ ਹਾਂ ਪਨਾਹੇ, ਫਿਰ ਜੇ ਹਾ ਹਾਹੇ ਨੂੰ ਸਿਹਾਰੀ ਜਿਹੜੀ ਕੱਟੀ ਜਾਵੇਗੀ ਤੇ ਹਾਹੇ ਨੂੰ ਲਾਂ ਲੱਗ ਜੇਗੀ, ਪਨਾਹੇ। ਤੇ ਇਹਨੂੰ ਪੜ੍ਹਨਾ ਹੈ ਜਲਦੀ ਦੇ ਨਾਲ, ਨੰਨੇ ਨੂੰ ਲੰਮਾ ਕਰਕੇ ਤੇ ਹਾਹੇ ਨੂੰ ਸਿਹਾਰੀ, ਪਨਾਹੇ, ਇਸ ਤਰ੍ਹਾਂ। ਅੱਗੇ ਆ ਗਿਆ ਬੱਬੇ ਕੰਨਾ ਹਾਹੇ ਸਿਹਾਰੀ, ਤੇ ਬਹੁਤੀਆਂ ਸੰਗਤਾਂ ਨੂੰ ਪੜ੍ਹ ਜਾਂਦੀਆਂ ਬਾਂਹ, ਬਾਂਹ ਨਹੀਂ ਪੜ੍ਹਨਾ, ਕਿਉਂਕਿ ਜਿਹੜੀ ਹਾਹੇ ਨੂੰ ਸਿਹਾਰੀ ਆਪਾਂ ਪਹਿਲਾਂ ਵੀ ਵਿਚਾਰ ਕੀਤੀ ਹੈ ਕਿ ਜਿਹੜੀ ਹਾਹੇ ਨੂੰ ਸਿਹਾਰੀ ਹੈ ਇਹ ਉਚਾਰਨ ਹੋਵੇਗੀ। ਇਸ ਦਾ ਉਚਾਰਨ ਹੈ ਬਾਹਿ, ਬਾਹਿ, ਇਸ ਤਰ੍ਹਾਂ, ਬੱਬੇ ਕੰਨਾ ਹਾਹੇ ਸਿਹਾਰੀ, ਬਾਹਿ, ਇੰਨਾ ਕੁ, ਕਿਉਂਕਿ ਜਿਹੜੀ ਪਹਿਲੀ ਮਾਤਰਾ ਹੈ ਕੰਨੇ ਵਾਲੀ ਇਹ ਲੰਮੀ ਹੋਵੇਗੀ ਤੇ ਜਿਹੜੀ ਸਿਹਾਰੀ ਇਹ ਥੋੜ੍ਹੀ ਆਵਾਜ਼ ਕੱਢੇਗੀ, ਬਾਹਿ, ਬਸ ਇੰਨਾ ਕੁ। ਜੱਜੇ ਹੋੜਾ ਹਾਹੇ ਸਿਹਾਰੀ, ਜਿੱਥੇ ਵੀ ਇਹ ਗੁਰਬਾਣੀ ਵਿੱਚ ਆਵੇ, ਕਈ ਥਾਵਾਂ ਤੇ ਆਉਂਦਾ, ਜਿੱਥੇ ਵੀ ਆਵੇ ਇਸ ਦਾ ਉਚਾਰਨ ਹੈ ਜੋ ਹੀ, ਜੋ ਹੀ, ਜੱਜੇ ਹੋੜਾ ਜੋ ਹਾਹੇ ਸਿਹਾਰੀ ਹੀ, ਇਸ ਤਰ੍ਹਾਂ ਪੜ੍ਹਨਾ ਜੋ ਹੀ। ਜੋ ਹੀ ਜੇ ਲੰਮਾ ਕਰਦੇ ਆ ਫਿਰ ਜੱਜੇ ਹਾਹੇ ਨੂੰ ਸਿਹਾਰੀ ਲੱਗ ਜਾਂਦੀ ਹੈ, ਜੋ ਹੀ, ਕਿਉਂਕਿ ਇਹ ਜਿਹੜੇ ਸ਼ਬਦ ਨੇ ਗੁਰਬਾਣੀ ਵਿੱਚ ਕਈ ਥਾਵਾਂ ਤੇ ਆਉਂਦੇ ਨੇ ਜਿਨ੍ਹਾਂ ਦੇ ਪਿੱਛੇ ਹਾਹੇ ਲੱਗੀ ਤੇ ਹਾਹੇ ਦੇ ਸਿਹਾਰੀ ਲੱਗੀ ਹੁੰਦੀ ਹੈ। ਤੇ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹ ਫਿਰ ਸੰਗਤਾਂ ਇਹਨਾਂ ਨੂੰ ਗਲਤ ਉਚਾਰਨ ਕਰ ਜਾਂਦੀਆਂ। ਆਪਾਂ ਪੜ੍ਹਿਆ ਜੱਜੇ ਹੋੜਾ ਤੇ ਹਾਹੇ ਸਿਹਾਰੀ, ਜੋ ਹੀ, ਇੰਨਾ ਜੋ ਹੀ। ਅੱਗੇ ਆ ਗਿਆ ਖੱਖੇ ਹੋੜਾ ਤੇ ਹਾਹੇ ਸਿਹਾਰੀ।
ਇਸ ਦਾ ਉਚਾਰਨ ਹੈ ਖੋਹੇ, ਖੋਹੇ, ਇਸ ਤਰ੍ਹਾਂ। ਖੋਹੇ ਨਹੀਂ ਪੜ੍ਹਨਾ, ਖੋਹੇ ਜੇ ਪੜ੍ਹਦੇ ਹਾਂ ਤੇ ਫਿਰ ਹਾਹੇ ਨੂੰ ਲਾਂ ਲੱਗਦੀ ਹੈ। ਹੁਣ ਇਹਨਾਂ ਦੋਨਾਂ ਦਾ ਉਚਾਰਨ ਇੱਕੋ ਜਿਹਾ ਹੈ, ਇੱਥੇ ਜੱਜਾ, ਇੱਥੇ ਹਾਹਾ ਹੈ, ਖੱਖਾ ਹੈ। ਜੋਹੇ, ਖੋਹੇ, ਇਸ ਤਰ੍ਹਾਂ ਪੜ੍ਹਨੇ ਨੇ। ਇਹ ਤੁਸੀਂ ਜਿਹੜੇ ਸ਼ਬਦ ਆਪਾਂ ਲਿਖੇ ਨੇ ਕਾਪੀ ਤੇ ਲਿਖ ਲਿਆ ਜੇ, ਕਿਉਂਕਿ ਕਈ ਵਾਰ ਆਪਾਂ ਸਹਿਜ ਪਾਠ ਕਰਦਿਆਂ ਹੋਇਆਂ, ਸ੍ਰੀ ਅਖੰਡ ਪਾਠ ਸਾਹਿਬ ਕਰਦਿਆਂ ਅੱਗੇ ਸ਼ਬਦ ਇਹ ਆ ਜਾਂਦੇ ਨੇ, ਫਿਰ ਉੱਥੇ ਪੜ੍ਹਨੇ ਸੌਖੇ ਹੋ ਜਾਂਦੇ ਨੇ। ਕਈ ਵਾਰ ਭੁੱਲ ਜਾਂਦੇ ਆ, ਕਿਉਂਕਿ ਆਮ ਹੀ ਸੰਗਤਾਂ ਇਹਨਾਂ ਨੂੰ ਗਲਤ ਪੜ੍ਹ ਜਾਂਦੀ ਹੈ। ਤੁਸੀਂ ਘਰੇ ਬੈਠੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਰਹੇ ਹੋ ਤੇ ਸੰਗਤਾਂ ਦੇ ਪ੍ਰਤੀ ਕੋਈ ਵੀ ਹੋਰ ਸਵਾਲ ਹੋਵੇ, ਜਿਵੇਂ ਕੋਈ ਸ਼ਬਦ ਮਹਿੰਗੇ ਸ਼ਬਦ ਨੇ ਗੁਰਬਾਣੀ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਪੜ੍ਹਿਆ ਜਾਂਦਾ, ਕਿ ਉਹਨਾਂ ਦਾ ਉਚਾਰਨ ਕਿਵੇਂ ਜਾਂ ਉਹਨਾਂ ਦਾ ਵਿਸਰਾਮ ਕਿੱਥੇ ਲੱਗਦਾ, ਉਹ ਤੁਸੀਂ ਸਾਨੂੰ ਸਕਰੀਨਸ਼ੋਟ ਲੈ ਕੇ ਤੇ ਸਾਨੂੰ ਸੈਂਡ ਕਰ ਦਿਆ ਕਰੋ WhatsApp 'ਤੇ। ਸਾਡਾ ਪੇਜ 'ਤੇ ਵੀ ਨੰਬਰ ਹੈ ਤੇ YouTube 'ਤੇ ਵੀ ਸਾਡਾ ਨੰਬਰ ਦਿੱਤਾ ਹੋਇਆ ਹੈ। ਤੇ ਸੰਗਤਾਂ ਨੂੰ ਇਹ ਵੀਡੀਓ ਜ਼ਰੂਰ ਭੇਜਿਓ ਗਾਂਹ ਦੀ ਗਾਂਹ, ਕਿਉਂਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।